ਸਤਿ ਸ਼੍ਰੀ ਅਕਾਲ, Punjabi JK twenty news ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਗੁਰਦਾਸਪੁਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਗੁਰਦਾਸਪੁਰ ਵਿੱਚ ਵਿਸ਼ਵ ਵਾਤਾਵਰਨ ਦਿਵਸ ਮਨਾਇਆ ਗਿਆ ਤੇ ਇਸ ਮੌਕੇ ਤੁਹਾਨੂੰ ਦੱਸ ਦਈਏ ਕਿ ਵਿਸ਼ਵ ਵਾਤਾਵਰਨ ਦਿਵਸ ਮੌਕੇ ਜ਼ਿਲ੍ਹਾ ਅਤੇ ਸੈਸ਼ਨ ਜੱਜ ਸਾਹਿਬ ਗੁਰਦਾਸਪੁਰ ਦੇ ਹੁਕਮਾਂ ਤਹਿਤ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਵੱਲੋਂ ਜ਼ਿਲ੍ਹੇ ਦੇ ਸਮੂਹ ਜੱਜ ਸਾਹਿਬਾਨ ਵੱਲੋਂ ਸ੍ਰੀ ਗੁਰੂ ਨਾਨਕ ਬਗੀਚੇ ਵਿੱਚ ਸ਼ਡਿਊਲ ਕੋਰਟ ਕੰਪਲੈਕਸ ਦੀ ਪਾਰਕਿੰਗ ਵਿੱਚ ਵਨ ਮਹਾਉਤਸਵ ਮਨਾਉਂਦਿਆਂ ਫਲ ਅਤੇ ਹਵਾਦਾਰ ਦੇ ਤਿੰਨ ਸੌ ਪੰਜਾਹ ਬੂਟੇ ਬਗੀਚੇ ਵਿੱਚ ਲਗਾ ਕੇ ਵਾਤਾਵਰਨ ਨੂੰ ਸਾਫ਼ ਸੁਥਰਾ ਤੇ ਹਵਾਦਾਰ ਰੱਖਣ ਦਾ ਸੰਦੇਸ਼ ਦਿੱਤਾ ਗਿਆ। ਇਸ ਮੌਕੇ ਬੋਲਦਿਆਂ ਹੋਇਆਂ ਕੀ ਕੁਝ ਕਹਿਣਾ ਸੀ ਜੱਜ ਸਾਹਿਬਾਨ ਦਾ, ਆਓ ਉਹ ਵੀ ਸੁਣਦੇ ਹਾਂ।
ਸਭ ਤੋਂ ਪਹਿਲਾਂ ਤੇ ਮੈਂ ਅੱਜ ਦੇ ਵਾਤਾਵਰਨ ਦਿਵਸ ਦੇ ਮੌਕੇ ਤੇ ਸਭ ਨੂੰ ਵਧਾਈ ਦਿੰਦਾ ਹਾਂ। ਜਿਵੇਂ ਕਿ ਅਸੀਂ ਦੇਖ ਰਹੇ ਹਾਂ ਕਿ ਗਲੋਬਲ ਵਾਰਮਿੰਗ ਹੋ ਰਹੀ ਹੈ ਤੇ ਵ੍ਰਿਕਸ਼ਾਂ ਦੀ ਘਾਟ ਬਹੁਤ ਹੋ ਰਹੀ ਹੈ। ਇਸ ਸਭ ਦੇ ਦੌਰਾਨ ਸਾਡਾ ਹਰ ਇੱਕ ਦਾ ਇੱਕ ਫਰਜ਼ ਬਣਦਾ ਕਿ ਘੱਟੋ ਘੱਟ ਅਸੀਂ ਆਪਣੀ ਜ਼ਿੰਦਗੀ 'ਚ ਆਪਣਾ ਇੱਕ ਇੱਕ ਬੂਟਾ ਤਾਂ ਜ਼ਰੂਰ ਲਾਈਏ। ਜਿਵੇਂ ਕਿ ਇੱਕ ਸੌ ਚਾਲੀ ਕਰੋੜ ਦੇ ਕਰੀਬ ਆਬਾਦੀ ਹੋ ਗਈ ਹੈ ਸਾਡੇ ਹਿੰਦੁਸਤਾਨ ਦੀ। ਅਸੀਂ ਜੇ ਅੱਜ ਦੇ ਦਿਨ 'ਚ ਇੱਕ ਸੌ ਚਾਲੀ ਕਰੋੜ ਦੇ ਹਿਸਾਬ ਨਾਲ ਆਪਣੇ ਆਪਣੇ ਲਈ, ਆਪਣੇ ਬੱਚਿਆਂ ਲਈ ਜਾਂ ਆਪਣੀ ਵਾਈਫ ਲਈ ਬੂਟਾ ਲਾਈਏ ਤੇ ਇੱਕ ਸੌ ਚਾਲੀ ਕਰੋੜ ਰੁੱਖ ਹੀ ਇੰਨਾ ਜ਼ਿਆਦਾ ਹੋ ਜਾਂਦਾ ਕਿ ਸਾਡੇ ਵਾਤਾਵਰਨ ਨੂੰ ਬਹੁਤ ਹੀ ਵਧੀਆ ਬਣਾਉਂਦਾ, ਜਿਸ ਨਾਲ ਕਿ ਸਾਡੇ ਅਪ- ਸਾਹ ਲੈਣ ਦੇ ਵਿੱਚ ਜਾਂ ਹੋਰ ਜੋ ਅਸੀਂ ਦੇਖਦੇ ਹਾਂ ਕਿ ਵਾਤਾਵਰਨ ਦੇ ਕਾਰਨ ਸਾਡੀਆਂ ਬਿਮਾਰੀਆਂ ਪੈਦਾ ਹੋ ਰਹੀਆਂ, ਅਸੀਂ ਖੁਦ ਵੀ ਇਹ ਉਪਰਾਲੇ ਕਰਕੇ ਉਹ ਬਿਮਾਰੀਆਂ ਨੂੰ ਵੀ ਦੂਰ ਕਰ ਸਕਦੇ ਹਾਂ। ਤੇ ਇਹਨਾਂ ਸ਼ਬਦਾਂ ਨਾਲ ਮੈਂ ਫਿਰ ਇੱਕ ਵਾਰੀ ਆਪ ਸਭ ਦਾ ਇੱਥੇ ਅੱਜ ਵਾਤਾਵਰਨ ਦਿਵਸ ਦੇ ਮੌਕੇ ਤੇ ਇਕੱਤਰ ਹੋ ਕੇ ਬੂਟੇ ਲਗਾਉਣ ਦਾ ਜੋ ਉਪਰਾਲਾ ਕੀਤਾ, ਉਹਦੇ ਲਈ ਸਾਰਿਆਂ ਦੀ ਪ੍ਰਸ਼ੰਸਾ ਕਰਦਾ ਤੇ ਨਾਲ ਦੀ ਨਾਲ ਹੀ ਮੈਂ ਸਾਰਿਆਂ ਨੂੰ ਇੱਕ ਵਾਰ ਫਿਰ ਵਾਤਾਵਰਨ ਦਿਵਸ ਦੀ ਬਹੁਤ ਬਹੁਤ ਵਧਾਈ।
ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਇਸ ਗੱਲ ਦੀ ਕੰਗ੍ਰੈਚੁਲੇਸ਼ਨਸ ਐਂਡ ਅਵੇਅਰਨੈਸ ਹੋਣੀ ਚਾਹੀਦੀ ਹੈ World Environment Day, what does it mean? Even Gurbani ਚ ਕਿਹਾ, ਬਲਿਹਾਰੀ ਕੁਦਰਤ ਵਸਿਆ। ਸੋ ਜਿੰਨਾ ਆਪਾਂ ਕੁਦਰਤ ਨਾਲ ਪਿਆਰ ਕਰਾਂਗੇ, ਇਹੀ ਮਾਂ ਹੈ ਆਪਣੀ। ਜੇ ਕੁਦਰਤ ਨਾਲ ਪਿਆਰ ਕਰਾਂਗੇ ਤੇ ਆਪਣੀ ਸਿਹਤ ਵੀ ਠੀਕ ਰਹੂਗੀ ਤੇ ਐਨਵਾਇਰਮੈਂਟ ਤਾਂ ਹੈ ਹੀ ਹੈ ਉਹਦੇ ਨਾਲ, ਤੇ ਉਸ ਤੋਂ ਬਾਅਦ ਹੀ। So this is the best message I can give, I think.
Jashan ਜੀ, ਦੋ ਵਰਡ ਕੀ ਕਹਿਣਾ ਚਾਹੋਗੇ ਅੱਜ ਵਰਲਡ ਦੇ
ਅਹ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਜਿਹੜਾ ਪੋਲਿਊਸ਼ਨ ਦੇ ਡੇ ਡੇ ਪਰ ਡੇ ਵੱਧ ਰਿਹਾ ਹੈ, ਉਹਦੇ 'ਚ ਸਭ ਤੋਂ ਵਧੀਆ ਤਰੀਕਾ ਇਹੀ ਹੈ ਕਿ ਅਸੀਂ ਇਸ ਪੋਲਿਊਸ਼ਨ ਨੂੰ ਕਮ ਕਰ ਸਕਦੇ ਹਾਂ ਬਾਈ ਪਲਾਂਟਿੰਗ ਟਰੀਜ਼। ਜਿੰਨੀ ਵੀ ਆਪਣੀ ਆਪਾਂ ਹਰਿਆਲੀ ਲਿਆ ਸਕਦੇ ਹਾਂ, ਤੇ ਉਹਦੇ ਲਈ ਅਸੀਂ ਅੱਜ ਇੱਕ ਐਫਰਟ ਕੀਤੀ ਹੈ ਕਿ ਆਪਾਂ ਉਸ ਐਨਵਾਇਰਮੈਂਟ ਦੇ ਪੋਲਿਊਸ਼ਨ ਨੂੰ ਘੱਟ ਕਰਕੇ ਤੇ ਆਪਣੀ ਜਿਹੜੀ ਹੈ ਜਨਤਾ ਆ, ਆਪਣੇ ਲੋਕੀ ਆ, ਉਹਨਾਂ ਨੂੰ ਸੁਰੱਖਿਅਤ ਰੱਖੀਏ।
ਬੱਚੇ ਆਪਣਿਆਂ ਨੂੰ ਬੱਚਿਆਂ ਦੇ ਜਾਂ ਐਨਵਰਸਰੀ ਦੇ ਉੱਪਰ ਪੇੜ ਜ਼ਰੂਰ ਲਗਾਉਣਾ ਚਾਹੀਦਾ ਹੈ।
ਹਾਂਜੀ ਹਾਂਜੀ ਜਿਹੜੀ ਆਪਾਂ ਬਰਥਡੇ ਸੈਲੀਬ੍ਰੇਸ਼ਨ ਕਰਦੇ ਹਾਂ, instead of that thing we should plant at least one tree in a year, then that can enhance the environment that can enhance the environment, ਜਿਹੜਾ ਪੋਲਿਊਸ਼ਨ ਉਹਨੂੰ ਘੱਟ ਕਰੇਗਾ।